के कुछ फसलों पर देंगे, नहीं देंगे, कितना देंगे?
ਦੇਖੋ, ਅੱਜ ਜਿਹੜੀ ਇੱਕ ਇੰਪੋਰਟੈਂਟ ਮੀਟਿੰਗ, ਕੇਂਦਰ ਦੇ ਤਿੰਨ ਮੰਤਰੀ ਸਾਹਿਬਾਨ ਆਏ ਸੀਗੇ, ਸ਼ਿਵਰਾਜ ਚੌਹਾਨ ਜੀ, ਪ੍ਰਹਲਾਦ ਜੋਸ਼ੀ ਜੀ, ਗੋਇਲ ਸਾਹਿਬ, ਪਿਊਸ਼ ਗੋਇਲ ਜੀ ਔਰ ਪੰਜਾਬ ਵੱਲੋਂ ਅਸੀਂ, ਮੇਰੇ ਨਾਲ ਗੁਰਮੀਤ ਖੁੱਡੀਆਂ ਜੀ, ਲਾਲਚੰਦ ਕਟਾਰੂਚੱਕ ਜੀ, ਸਾਰੇ ਪੰਜਾਬ ਸਰਕਾਰ ਦੇ ਆਫੀਸਰ ਸਾਹਿਬਾਨ ਹਾਜ਼ਰ ਸੀਗੇ।
ਥੋੜਾ ਨੀਚੇ ਕਰ ਲਓ ਸਰ, ਰੌਲਾ ਪਾਈ ਜਾਂਦੇ।
ਬੜੀ ਡਿਟੇਲ ਦੇ ਵਿੱਚ ਐਮਐਸਪੀ ਨੂੰ ਲੈ ਕੇ ਚਰਚਾ ਹੋਈ ਕਿ ਐਮਐਸਪੀ ਦੀ ਲੀਗਲ ਗਰੰਟੀ ਕੀ ਹੋਣੀ ਚਾਹੀਦੀ ਆ। ਉਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਕੁਝ ਡਾਟਾ ਜਿਹੜਾ ਉਹ ਪੇਸ਼ਕਸ਼ ਕੀਤਾ ਗਿਆ, ਡਾਟੇ ਨੂੰ ਆਧਾਰ ਬਣਾਇਆ ਗਿਆ ਕਿ ਇਸ ਡਾਟੇ ਨੂੰ ਲੈ ਕੇ ਅਸੀਂ ਗੱਲਬਾਤ ਕਰਨੀ ਚਾਹੁੰਦੇ ਹਾਂ। ਤਾਂ ਤਿੰਨੇ ਕੇਂਦਰੀ ਮੰਤਰੀਆਂ ਨੇ ਕਿਹਾ ਕਿ ਜਿਹੜਾ ਕੰਸਰਨ ਡਾਟਾ ਗਾ ਉਹ ਕਿਹੜੀ ਕਿਹੜੀ ਇੰਸਟੀਟਿਊਸ਼ਨ ਦਾ ਗਾ, ਕਿੱਥੋਂ ਕਿੱਥੋਂ ਡਾਟਾ ਕਲੈਕਟ ਕੀਤਾ ਗਾ, ਉਹ ਡਾਟਾ ਜਿਹੜਾ ਨੈਕਸਟ ਕਪਲ ਆਫ ਡੇ ਦੇ ਅੰਦਰ, ਆਉਣ ਵਾਲੇ ਨੈਕਸਟ ਵੀਕ ਦੇ ਅੰਦਰ ਉਹ ਡਾਟਾ ਜਿਹੜਾ ਸੈਂਟਰ ਸਰਕਾਰ ਨੂੰ ਕਿਸਾਨ ਜਥੇਬੰਦੀ ਦੇ ਆਗੂ ਸਾਹਿਬਾਨ ਸ਼ੇਅਰ ਕਰਨਗੇ ਔਰ ਉਸ ਤੋਂ ਬਾਅਦ 19 ਤਾਰੀਖ ਨੂੰ ਜਿਹੜੀ ਆ ਚਰਚਾ ਹੋਊਗੀ। ਬਹੁਤ ਹੀ ਅੱਛੇ ਮਾਹੌਲ ਦੇ ਵਿੱਚ ਬੜੇ ਪੋਜ਼ਿਟਿਵ ਢੰਗ ਨਾਲ ਚਰਚਾ ਹੋਈ ਆ ਔਰ ਸਾਨੂੰ ਆਸ ਆ ਕਿ 19 ਤਾਰੀਖ ਨੂੰ, 19 ਮਾਰਚ ਨੂੰ ਕੋਈ ਨਾ ਕੋਈ ਪੋਜ਼ਿਟਿਵ ਹੱਲ ਨਿਕਲੂਗਾ।
ਸਰ, ਉਹ ਡੇਟਾ ਕਾਦੇ ਬਾਰੇ ਹੈ?
ਉਹ ਡਾਟਾ ਇਹ ਸੀਗਾ ਕਿ ਕਿਹੜੀ ਫਸਲ ਦੀ ਕਿੰਨੀ ਖਰੀਦ ਹੁੰਦੀ ਆ, ਕਿੰਨੀ ਓਪਨ ਮਾਰਕੀਟ 'ਚ ਹੁੰਦੀ ਆ, ਕਿੰਨੀ ਐਮਐਸਪੀ ਤੇ ਹੁੰਦੀ ਆ, ਉਸ ਗੱਲ ਨੂੰ ਲੈ ਕੇ ਚਰਚਾ ਹੋਈ ਆ। ਉਹ ਥੋੜਾ ਡਿਫਰੈਂਸ ਸੀਗਾ, ਓਪੀਨੀਅਨ ਨੂੰ ਲੈ ਕੇ ਡਿਫਰੈਂਸ ਸੀਗਾ।
ਸਰ, ਸਿਰਫ
ਜਿਹੜਾ ਡਾਟਾ ਕੋਟ ਕੀਤਾ ਜਾ ਰਿਹਾ ਸੀਗਾ, I think ਉਹ ਸੋਚ ਰਹੇ ਸੀ ਕਿ ਡਾਟਾ ਉਹਨਾਂ ਨਾਲ ਜਿਹੜਾ ਆਫੀਸ਼ੀਅਲ ਡਾਟਾ ਸੀ ਮੈਚ ਨਹੀਂ ਕਰ ਰਿਹਾ ਸੀ। ਇਸੇ ਗੱਲ ਕਰਕੇ ਉਹਨਾਂ ਨੇ ਡਾਟਾ ਦੇ ਸੋਰਸਸ ਪੁੱਛੇ ਸੀਗੇ। ਸੋ ਡਾਟੇ ਦੀ ਅਵੇਲੇਬਿਲਟੀ ਜਿਹੜੀ ਆ, ਮੈਨੂੰ ਲੱਗਦਾ, I think ਕਿ ਵਿਦਇਨ ਵੀਕ ਮਿਲ ਜੂਗੀ।
ਫਸਲਾਂ ਨੂੰ ਬਦਲਣ ਨੂੰ ਲੈ ਕੇ ਵੀ ਕੋਈ ਗੱਲਬਾਤ ਹੋਈ? ਦਾਲਾਂ ਨੂੰ ਅੱਗੇ ਲਿਆਉਣ ਦੀ ਗੱਲ ਹੋਈ ਅੰਦਰ? ਕਣਕ ਝੋਨੇ ਨੂੰ ਛੱਡ ਕੇ ਦਾਲਾਂ ਨੂੰ ਅੱਗੇ ਲੈ ਕੇ ਆਉਣ ਦੀ ਕੋਈ ਗੱਲ ਹੋਈ ਹੈ?
ਦੇਖੋ, ਇਸ ਮਾਮਲੇ ਨੂੰ ਲੈ ਕੇ ਕੋਈ ਚਰਚਾ ਨਹੀਂ ਹੋਈ, ਸਿਰਫ ਐਮਐਸਪੀ ਨੂੰ ਲੈ ਕੇ ਚਰਚਾ ਹੋਈ ਆ। ਇਕੱਲੇ ਐਮਐਸਪੀ ਦੇ ਇਸ਼ੂ ਦੇ ਉੱਤੇ ਲਗਾਤਾਰ ਚਰਚਾ ਹੁੰਦੀ ਰਹੀ ਆ ਔਰ ਤੁਹਾਨੂੰ ਸਾਰੀ ਗੱਲ ਕਿਸਾਨ ਆਗੂ ਵੀ ਆ ਕੇ ਦੱਸਣਗੇ।
कुछ ऐसा हुआ है कि 23 फसल पे मांग रहे थे, 6, 7, 10, कितनी फसलों पर कुछ केंद्र ने सकारात्मक बोला हो?
देखिए, किसान जथेबंदियों ने एक ही मांग की थी कि एमएसपी की लीगल गारंटी होनी चाहिए। जितने जो भाव केंद्र सरकार तय करता है उसके ऊपर लीगल गारंटी होनी चाहिए। इसी के ऊपर चर्चा हुई और ये उसका जो जितना डाटा था, जितने अपने अपने व्यू थे, डिफरेंट जो किसान आगू है उन्होंने अपने अपने व्यू रखे थे, तो उसको लेके मैं समझता हूँ आगे चर्चा होगी और बहुत अच्छे माहौल में चर्चा हुई है, बहुत अच्छा माहौल था और मुझे आशा है कि ये पॉजिटिव होगा।
19 ਮਾਰਚ।
ਸਰ, ਕਿਸਾਨਾਂ ਨੇ 25
और डल्लेवाल साहब की जो हंगर स्ट्राइक है, उसको खत्म कराने को लेकर कोई चर्चा?
बिल्कुल, केंद्र के तीनों मंत्रियों ने उनको अपील करा कि आप अपनी हंगर स्ट्राइक को छोड़ दीजिए, पर लेकिन उन्होंने बोला जब तक इस समस्या का समाधान नहीं होगा तो मैं अपनी हंगर स्ट्राइक ਜਾਰੀ ਰੱਖੂੰਗਾ।
ਸਰ, 25 ਫਰਵਰੀ ਨੂੰ ਕਿਸਾਨਾਂ ਨੇ ਦਿੱਲੀ ਕੂਚ ਦਾ ਐਲਾਨ ਕੀਤਾ ਹੈ ਕਿ ਉਹ ਹੋਲਡ ਹੋਏਗਾ ਜਾਂ ਉਹ ਦਿੱਲੀ ਕੂਚ ਕਰਨਗੇ ਕਿਸਾਨ?
ਦੇਖੀਏ, ਇਸ ਗੱਲ ਨੂੰ ਲੈ ਕੇ ਕਿ 25 ਤਰੀਕ ਨੂੰ ਕਿਸਾਨਾਂ ਨੇ ਕੂਚ ਕਰਨਾ ਜਾਂ ਨਹੀਂ ਕਰਨਾ, ਇਹ ਅੱਜ ਦੀ ਮੀਟਿੰਗ 'ਚ ਬਿਲਕੁਲ ਨਹੀਂ ਵਿਚਾਰਿਆ ਗਿਆ।
ਇਸ ਬਾਰੇ ਗੱਲ ਹੋਈ? ਸਰ, ਐਮਐਸਪੀ ਸਿਰਫ ਪੰਜਾਬ ਦੇ ਕਿਸਾਨਾਂ ਦੇ ਲਈ ਜਾਂ ਦੇਸ਼ ਦੇ ਕਿਸਾਨਾਂ ਦਾ ਡਾਟਾ ਜੋ ਹੈ ਉਹ ਇਕੱਠਾ ਹੋਏਗਾ?
ਨਹੀਂ ਜੀ, ਉਹ ਐਮਐਸਪੀ ਜਿਹੜਾ ਹੈਗਾ ਉਹ ਦੇਸ਼ ਦੇ ਕਿਸਾਨਾਂ ਦੀ ਗੱਲ ਕੀਤੀ ਆ, ਮਹਾਰਾਸ਼ਟਰ ਦੀ ਵੀ ਗੱਲ ਹੋਈ ਆ, ਹੋਰ ਦੂਜੇ ਕਰਨਾਟਕਾ ਦੀ ਵੀ ਗੱਲ ਹੋਈ ਆ, ਹੋਰਨਾਂ ਸਟੇਟਾਂ ਦੇ ਵੀ ਕਾਫੀ ਸੂਬਿਆਂ ਦੀ ਜਿਹੜੇ ਡਾਟੇ ਨੂੰ ਲੈ ਕੇ ਗੱਲ ਹੋਈ।
ਸਰ, ਕੁਝ ਕਿਹਾ ਜਾ ਰਿਹਾ ਹੈ ਕਿ ਜੇ ਸਰਕਾਰ ਇੱਕ ਤਿਹਾਈ ਫਸਲ ਚੁੱਕ ਲੈਂਦੀ ਹੈ, ਜੇ ਸਰਕਾਰ 35% ਫਸਲ ਦਾ ਹਿੱਸਾ ਪ੍ਰਾਈਸ ਸਟੇਬਲਾਈਜ਼ ਕਰਨ 'ਚ ਮਦਦ ਕਰਦੀ ਹੈ ਤੇ ਉਹਦੇ ਨਾਲ ਭਾਅ ਵਧਣਗੇ, ਕੋਈ ਇਹੋ ਜਿਹੀ ਗੱਲ ਵੀ ਹੋਈ?
ਹਾਂਜੀ, ਨਹੀਂ, ਇਸ ਤਰ੍ਹਾਂ ਦੀ ਕੋਈ ਚਰਚਾ ਨਹੀਂ ਹੋਈ। Thank you ਜੀ।
Thank you.
ਤਾਂ ਬਿਲਕੁਲ ਅਗਲੀ ਮੀਟਿੰਗ
ਬਿਲਕੁਲ, ਜਿਹੜੀ ਅਗਲੀ 19।